ਸਤਿ ਸ੍ਰੀ ਅਕਾਲ ਦੋਸਤੋ, Young Farmer channel ਦੇਖਣ ਵਾਲੇ ਸਾਰੇ ਭਰਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਤੇ ਅੱਜ ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਆਪਾਂ ਆਏ ਆ ਬਾਈ ਗੁਰਜੀਤ ਸਿੰਘ ਕੋਲੇ। ਤੇ ਜਿਨ੍ਹਾਂ ਨੇ ਵੀਡੀਓ ਬਾਈ ਸ਼ੁਰੂ ਕਰ ਲਈ, ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਨ੍ਹਾਂ ਨੇ ਚੈਨਲ ਆਪਣਾ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਬਾਈ ਨੇ ਅੱਜ ਬੱਕਰੀਆਂ ਬਾਹਰ ਛੱਡੀਆਂ ਸੀਗੀਆਂ, ਗਿੱਝੀਆਂ ਨਹੀਂ ਹਨਾ, ਤਾਂ ਕਰਕੇ ਜਿਹੜਾ ਭੱਜਣ ਨੂੰ ਕਰਦੀਆਂ ਘਰ ਨੂੰ। ਆਜੋ ਬਾਈ ਨਾਲ ਕਰਦੇ ਆਂ ਗੱਲਾਂ ਬਾਤਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਹੋ?
ਹਾਂ ਵਧੀਆ ਬਾਈ, ਠੀਕ ਠਾਕ, ਤੁਸੀਂ ਦੱਸੋ?
ਕਿਵੇਂ ਆ ਸਿਹਤਾਂ, ਗਰਮੀ ਤੋਂ ਬਚੇ ਹੋ?
ਗਰਮੀ ਤੋਂ ਬਚੇ ਆ ਬਾਈ, ਹਾਂ ਕਿਰਪਾ ਰੱਬ ਦੀ।
ਤੇ ਜਾਨਵਰ ਬਚੇ ਆ ਗਰਮੀ ਤੋਂ?
ਜਾਨਵਰ ਕੇਰਾਂ ਬਈ ਬੱਕਰੇ ਜੇ ਥੋੜੇ ਜਿਹੇ ਹੋ ਗਏ ਸੀ ਢਿੱਲੇ, ਰੇਸ਼ਾ ਜਿਹਾ ਖੰਘ ਜੀ ਲੱਗ ਗਈ ਸੀ, ਤੇ ਬੱਕਰੀਆਂ ਠੀਕ ਆ।
ਅੱਛਾ ਜੀ, ਠੀਕ ਹੈ ਬਾਈ। ਤੇ ਬਾਈ ਜਿਵੇਂ ਹੁਣ ਇੱਕ ਤਾਂ ਗਰਮੀ ਕਰਕੇ ਵੀ ਐਤਕੀ ਨੁਕਸਾਨ ਹੋਈ ਜਾਂਦਾ ਹਨਾ ਬੱਕਰੀਆਂ ਵਾਲਿਆਂ ਦਾ,
ਗਰਮੀ ਕਰਕੇ ਸਾਰੇ ਪਸ਼ੂਆਂ ਦਾ ਹੀ ਹੋਈ ਜਾਂਦਾ ਬਾਈ, ਗਾਈਆਂ ਮੱਝਾਂ ਦਾ ਵੀ ਹੋਈ ਜਾਂਦਾ।
ਹੋਈ ਜਾਂਦਾ ਹਨਾ। ਠੀਕ ਹੈ ਜੀ।
ਹਾਂਜੀ
ਤੇ ਦੂਜਾ ਗੱਲ ਹੈਗੀ ਆ ਬਈ, ਜਿਵੇਂ ਹੁਣ ਗਰਮੀ ਕਰਕੇ ਕੁਛ ਤਾਂ ਕੁਛ ਜਿਵੇਂ ਕਈ ਕਾਰਨ ਹੁੰਦੇ ਆ ਹਨਾ, ਬੱਕਰੀ ਪਾਲਣ ਜਿਹੜਾ ਕੰਮ ਥੋੜਾ ਜਿਹਾ ਮੰਦੇ 'ਚ ਹੈਗਾ ਹੁਣ, ਖਾਸ ਕਰਕੇ ਬੀਟਲ ਬੱਕਰੀ ਦਾ।
ਹਾਂਜੀ।
ਤੇ ਇਹਦਾ ਕੀ ਕਾਰਨ ਤੁਸੀਂ ਮੰਨਦੇ ਹੋ? ਜਾਂ ਜਿਹੜੇ ਭਰਾ ਹੈਗੇ ਆ ਸਸਤੇ ਰੇਟਾਂ ਦੇ ਵਿੱਚ ਜਾਨਵਰ ਵੇਚੀ ਜਾਂਦੇ ਆ ਵੀ ਯਾਰ ਮੰਦਾ ਨਾ ਜੇ ਗਾਂਹ ਵਿਕਣੀਆਂ ਨਹੀਂ, ਉਹਨਾਂ ਨੂੰ ਕੀ ਸਲਾਹ ਦੇਣੀ ਚਾਹੋਗੇ? ਸਭ ਤੋਂ ਪਹਿਲਾਂ ਕਾਰਨ ਕੀ ਸਮਝਦੇ ਹੋ ਤੁਸੀਂ ਵੀ ਜਿਹੜਾ ਹੁਣ ਬੱਕਰੀ ਹੈ ਜਿਹੜੀ ਬੀਟਲ ਘੱਟ ਵਿਕ ਰਹੀ ਆ, ਰੇਟ ਘੱਟ ਮਿਲ ਰਿਹਾ ਹੈਗਾ?
ਇੱਕ ਤਾਂ ਬਈ ਗਰਮੀ ਦਾ ਰਿਕਾਰਡ ਤੋੜ ਹੋ ਗਈ ਥੋੜੀ ਜ਼ਿਆਦਾ, ਉਹਦੇ ਕਾਰਨ ਵੀ ਮੰਡੀਆਂ ਤੇ ਗਾਹਕ ਨਹੀਂ ਆਉਂਦਾ ਗਾ।
ਹਾਂਜੀ
ਹਰ ਇੱਕ ਬੰਦਾ ਆਪਦੇ ਘਰੇ ਟਿਕਿਆ ਬੈਠਾ, ਇਸੇ ਗੱਲ ਦਾ ਡਰਦਾ ਹੀ ਵੀ ਪਸ਼ੂ ਬਿਮਾਰ ਨਾ ਆ ਜੇ ਕੋਈ ਘਰੇ, ਉਹਦੇ ਕਾਰਨ ਵੀ ਆ।
ਹਾਂਜੀ।
ਤੇ ਵੀ ਜਿਹੜਾ ਮੰਨ ਲਓ ਕਿਸੇ ਨੇ ਲੈਣੀਆਂ ਜਾਂ ਫਾਰਮਾਂ ਤੇ ਰੱਖੀਆਂ ਹੋਈਆਂ ਹਨਾ, ਵੀ ਉਹ ਆਪਦਾ ਟਿਕਾ ਚ ਕੇਰਾਂ ਰਹੋ, ਵੀ ਠੰਡਾ ਚੱਲੀ ਜਾਂਦਾ ਕੰਮ, ਬਾਹਲੀ ਕਾਹਲ ਤੋਂ ਬਚੋ।
ਠੀਕ ਹੈ ਜੀ। ਹਾਂਜੀ। ਹਾਂਜੀ
ਹਾਂ, ਤੇ ਵੀ ਗਰਮੀ ਦਾ ਕਾਰਨ ਹੀ ਹੈ ਮੇਨ ਇਹ ਜਿਹੜਾ ਮੰਦਾ ਚੱਲੀ ਜਾਂਦਾ, ਮੰਦਾ ਹੈਗਾ। ਜਿਹੜੇ ਫਾਰਮਾਂ ਤੇ ਆ ਚੰਗੇ ਜਾਨਵਰ ਸੰਭੇ ਆ, ਉਹ ਵਿਕੀ ਜਾਂਦੇ, ਮੰਡੀਆਂ ਤੇ ਘਾਟਾ ਥੋੜਾ ਜਿਹਾ ਮਾਲ ਆ ਰਿਹਾ, ਗਰਮੀ ਦਾ ਕਾਰਨ, ਹੋਰ ਕੋਈ ਨਹੀਂ।
ਹੈਗਾ। ਠੀਕ ਹੈ ਜੀ। ਠੀਕ ਹੈ ਬਾਈ।
ਹਾਂਜੀ।
ਤੇ ਆਪਣੇ ਕੋਲੇ ਬਾਈ ਹੁਣ ਕਿੰਨੇ ਜਾਨਵਰ ਹੈਗੇ ਆ ਟੋਟਲ ਇਸ ਸਮੇਂ?
ਆਪਣੇ ਕੋਲ ਇੱਥੇ ਤਾਂ ਬਈ ਆਹੀ ਆ ਥੋੜੇ ਜਿਹੇ 10-12 ਹੀ ਲਿਆਂਦੇ, ਬਾਕੀ ਘਰੇ ਆ 30 ਨਗ ਹੈਗੇ।
30 ਨਗ ਟੋਟਲ ਹੈਗੇ ਆ।
ਹਾਂ 30 ਹੈਗੇ, ਬੱਕਰੇ ਘਰੇ ਛੱਡੇ ਵੇ ਆ।
ਹਾਂਜੀ।
ਵੀ ਬੱਕਰੇ ਆਪਾਂ ਵੱਖ ਰੱਖਦੇ ਕਰਕੇ ਵੀ ਜੇ ਹੁਣ ਇਹਨਾਂ 'ਚ ਛੱਡ ਕੇ ਲਿਆਉਂਦੇ ਸੀ ਫਿਰ ਆਪਾਂ ਨੂੰ ਖੜਨ ਹੀ ਨਹੀਂ ਦੇਣਾ ਸੀ, ਖੜਨ ਤਾਂ ਇਹ ਵੀ ਨਹੀਂ ਦਿੰਦੀਆਂ ਹਨਾ, ਹੁਣ ਵੀ ਘਰ ਨੂੰ ਹੀ ਭੱਜਦੀਆਂ।
ਹਾਂ।
ਤੇ ਬਰਬਰੀ ਬੱਕਰੀਆਂ ਘਰੇ ਆ, ਬਰਬਰੀ ਬੱਚੇ ਤੇ ਬੀਟਲ ਦੇ ਵੀ ਬੱਚੇ ਕੁਛ ਘਰੇ ਹੈਗੇ ਆ।
ਠੀਕ ਹੈ ਬਾਈ।
ਹਾਂਜੀ। ਇਹਦਾ ਆਪਾਂ ਬਸ ਆਹ ਵੱਡੇ ਲਿਆਂਦੇ ਆ ਥੋੜੇ 10-12 ਕੁ।
ਜਿਵੇਂ ਬਾਈ ਤੁਹਾਡੇ ਕੋਲੇ ਤੁਹਾਡੇ ਕੋਲੇ ਜਿਵੇਂ ਘਰੇ ਰੱਖੀਆਂ ਹਨਾ, ਤੇ ਤੁਹਾਨੂੰ ਜਿਹੜਾ ਮੰਦੇ ਦਾ ਅਸਰ ਨਹੀਂ ਦੇਖਣ ਨੂੰ ਮਿਲਦਾ?
ਹਾਂਜੀ।
ਜਿਵੇਂ ਤੁਸੀਂ ਬੱਚੇ ਵੇਚਣੇ ਆ ਜਾਂ ਕੋਈ ਬੱਕਰੀ ਕਿਵੇਂ ਵੇਚਦੇ ਹੋ ਤੁਸੀਂ, ਜਾਂ ਜਿਹੜੇ ਫਾਰਮ ਵਾਲੇ ਭਰਾ ਹੈਗੇ ਆ ਤੁਹਾਡੇ ਵਰਗੇ ਬਰੀਡਿੰਗ ਦੇ ਕੰਮ ਕਰਦੇ ਹੋ, ਉਹਨਾਂ ਤੇ ਜਿਹੜਾ ਮੰਦੇ ਦਾ ਅਸਰ ਹੁੰਦਾ ਕਿ ਨਹੀਂ ਹੁੰਦਾ?
ਇਹ ਮੰਦੇ ਦਾ ਅਸਰ ਮੰਨ ਲਓ ਬਈ, ਜਿਵੇਂ ਹੁਣ ਮੰਦੇ ਦਾ ਅਸਰ ਚੱਲੀ ਜਾਂਦਾ ਗਰਮੀ 'ਚ ਹਨਾ, ਤੇ ਹੁਣ ਆਪਾਂ ਨਾ ਵੇਚਾਂਗੇ, ਸਾਂਭੀ ਜਾਂਦੇ ਆ, ਇਹ ਤਾਂ ਵੱਧਦੇ ਹੀ ਆ, ਵਧੀ ਜਾਂਦੇ ਬੱਚੇ, ਵੱਡੇ ਹੋ ਕੇ ਵਿਕ ਜਾਣਗੇ, ਥੋੜੀ ਠੰਡ ਉਤਰੀ ਤੋਂ ਗਾਹਕ ਚੱਲ ਪੈਂਦਾ, ਉਦੋਂ ਹਰ ਇੱਕ ਬੰਦੇ ਨੂੰ ਸ਼ੌਂਕ ਉਦੋਂ ਜਾਗਦਾ।
ਹਾਂਜੀ ਹਾਂਜੀ ਹਾਂਜੀ।
ਹੁਣ ਗਰਮੀ 'ਚ ਨਹੀਂ ਚਿੱਤ ਕਰਦਾ ਹਰ ਇੱਕ ਦਾ ਵੀ ਪਸ਼ੂ ਰੱਖ ਕੇ ਘਰੇ ਲਿਆ ਕੇ, ਡਰਦਾ ਬੰਦਾ ਹਰ ਇੱਕ ਹੀ।
ਤੇ ਉਦੋਂ ਵਿਕ ਜਾਂਦੇ ਆ ਜਦੋਂ ਮੌਸਮ ਸਹੀ ਹੁੰਦਾ।
ਠੀਕ ਹੈ ਬਾਈ।
ਮੌਸਮ ਦੇ ਹਿਸਾਬ ਨਾਲ ਵਿਕੀ ਜਾਂਦੇ ਆ ਬੱਚੇ।
ਆ ਬੱਕਰੀਆਂ ਦੇਖ ਲਓ ਬਾਈ ਕਿਵੇਂ ਘਰ ਨੂੰ ਭੱਜਣ ਨੂੰ ਕਰਦੀਆਂ, ਤੇ ਆਹ ਹੁੰਦਾ ਹਾਲ ਜਿਹੜੀਆਂ ਬੱਕਰੀਆਂ ਘਰੇ ਹੁੰਦੀਆਂ।
<laughs> ਊਂ ਕੋਈ ਮੰਦਾ ਨਹੀਂਗਾ ਵੀ ਜੇ ਕਹਿ ਦਈਏ ਮੰਦਾ ਚੱਲੀ ਜਾਂਦਾ, ਸਮੇਂ ਦੇ ਨਾਲ ਆ ਇਹ।
ਹੂੰ।
ਗਰਮੀ ਨੇ ਥੋੜਾ ਜਿਹਾ ਕਰਿਆ ਬਈ, ਗਰਮੀ ਕਰਕੇ ਹੀ ਆ।
ਆਹ ਕਈ ਬੰਦੇ ਇਹ ਕਹੀ ਜਾਂਦੇ ਨਾ ਵੀ ਯਾਰ ਹੁਣ ਘਰ ਘਰ ਬੱਕਰੀਆਂ ਹੋਊਗੀਆਂ, ਇੱਕ ਲੋਕਾਂ ਨੂੰ ਭੇਡ ਚਾਲ ਸੀ ਵੀ ਇਹ ਤੋਂ ਬਾਅਦ ਮੰਦਾ ਹੋਊ ਕੰਮ, ਹਨਾ?
ਨਹੀਂ ਨਹੀਂ ਬਈ ਕਿੱਥੇ, ਇੰਨਾ ਕੁਛ ਨਹੀਂ ਹੁੰਦਾ ਬਈ ਮੰਦਾ, ਨਹੀਂ ਹੁੰਦਾ ਗਾ। ਇਹ ਮੰਦਾ ਹੋਣ ਵਾਲੀ ਚੀਜ਼ ਹੀ ਨਹੀਂ ਬਈ।
ਤੇ ਜਿਵੇਂ ਚੀਜ਼ ਨਹੀਂ ਹਨਾ,
ਹਾਂ, ਇਹ ਤਾਂ ਗਰਮੀ ਦੇ ਵਿੱਚ ਮਾਰ ਪੈਂਦੀ ਮਾੜੀ ਮੋਟੀ, ਉਦੋਂ ਅਗਲਾ ਡਰਦਾ ਨਹੀਂ ਲੈਂਦਾ ਗਾ, ਹੋਰ ਕੋਈ ਚੱਕਰ ਨਹੀਂ ਗਾ।
ਹੂੰ। ਠੀਕ ਹੈ ਬਾਈ।
ਜਿਹੜੇ ਨਵੇਂ ਬੰਦੇ ਆ ਉਹ ਆਪਦਾ ਜਦੋਂ ਮੌਸਮ ਅਨੁਕੂਲ ਹੁੰਦਾ ਨਾ, ਵੀ ਜਿਵੇਂ ਹੁਣ ਗਰਮੀ ਵਾਲੀ, ਨਵਾਂ ਬੰਦਾ ਨਾ ਖਰੀਦੇ, ਆਪਾਂ ਤਾਂ ਇਹ ਸਲਾਹ ਦਿੰਨੇ ਆ ਵੀ ਸਾਂਭਣੇ ਔਖੇ ਹੋ ਜਾਂਦੇ ਇਹਨਾਂ ਨੂੰ, ਰੇਸ਼ਾ ਰੂਸ਼ਾ ਜਿਹੜੇ ਮੇਰੇ ਵਰਗੇ ਉਹ ਤਾਂ ਹੰਡੇ ਵਾਰ ਤੇ ਕਰ ਜਾਂਦੇ ਆ ਕਾਬੂ।
ਹੂੰ। ਹਾਂਜੀ। ਹਾਂਜੀ।
ਵੀ ਐਡੇ ਵੱਡੇ ਡਾਕਟਰ ਤਾਂ ਆਪਾਂ ਵੀ ਨਹੀਂ ਗੇ ਵੀ, ਪਰ ਫੇਰ ਵੀ ਕਿਤੇ ਦੇਸੀ ਦਵਾਈ ਦੇਤੀ, ਕਿਤੇ ਅੰਗਰੇਜ਼ੀ, ਵੀ ਆਪਾਂ ਹਿਸਾਬ 'ਚ ਕਰ ਲੈਂਦੇ ਇਹਨਾਂ ਨੂੰ, ਬਚ ਜਾਂਦੇ ਪਸ਼ੂ।
ਹੂੰ।
ਜਿਹੜਾ ਅਣਜਾਣ ਬੰਦਾ ਹੁੰਦਾ ਨਵਾਂ, ਉਹ ਮਾਰ ਲੈਂਦਾ, ਉਹ ਤੋਂ ਨਹੀਂ ਹਿਸਾਬ 'ਚ ਆਉਂਦੇ ਗੇ।
ਹੂੰ। ਠੀਕ ਹੈ ਬਾਈ। ਹੂੰ। ਇੱਕ ਹੁਣ ਫੋਨ ਬੜੇ ਆਉਂਦੇ ਆ ਬਾਈ, ਬੰਨ ਦੀ ਸਮੱਸਿਆ ਵੀ ਬੜੀ ਆ ਰਹੀ ਆ ਕੁਛ 5-6 ਦਿਨਾਂ ਦੀ, ਪਿਸ਼ਾਬ ਦਾ ਬੰਨ ਵੀ ਬੜਾ ਪੈ ਰਿਹਾ ਤੇ ਬੱਕਰੀਆਂ ਜਿਹੜੀਆਂ ਇੱਕੇ ਦਮ ਬੱਚੇ ਕੰਬ ਕੇ ਮਰ ਰਹੇ ਆ।
ਹਾਂ,
ਇਹ ਚੀਜ਼ ਦਾ ਕੀ ਕਾਰਨ ਸਮਝਦੇ ਹੋ ਤੁਸੀਂ? ਇਹ ਦੋ ਬਿਮਾਰੀਆਂ ਦੇ ਬਹੁਤ ਫੋਨ ਆਉਂਦੇ ਆ। ਅੱਜ ਵੀ ਫੋਨ ਆਇਆ ਇੱਕ ਬਾਈ ਦਾ, ਕਹਿੰਦੇ ਵੀ ਸਾਡੇ ਪੱਠ ਨੂੰ ਬੰਨ ਪੈ ਗਿਆ ਪਿਸ਼ਾਬ ਦਾ ਵੀ ਤੇ ਮੀਂਗਣਾ ਦਾ ਵੀ।
ਇਹ ਮੇਰੇ ਹਿਸਾਬ ਨਾਲ ਤਾਂ ਬਈ ਗਰਮੀ ਦਾ ਕਾਰਨ ਹੀ ਆ, ਗਰਮੀ ਜ਼ਿਆਦਾ ਸੀਗੀ ਤੇ ਉਹਦੇ ਨਾਲ ਹੀ ਆਪਾਂ ਦਾਣਾ ਦਪਾਣਾ ਵੱਧ ਪਾਉਣੇ ਆ ਤੇ ਹਾਜ਼ਮ ਹੁੰਦਾ ਨਹੀਂ ਸਹੀ, ਉਹ ਬੰਨ ਦਾ ਰੂਪ ਬਣ ਜਾਂਦਾ ਉਦੋਂ।
ਹੂੰ। ਹਾਂਜੀ।
ਦਾਣਾ ਵੀ ਗਰਮੀ ਕਰ ਜਾਂਦਾ ਜਦੋਂ ਜ਼ਿਆਦਾ ਪਾ ਦਿੰਦੇ ਆ। ਘਰਾਂ 'ਚ ਇੱਕ ਦੋ ਦੋ ਰੱਖੇ ਹੋਏ ਆ ਆਪਣੇ, ਉਹ ਜਦੋਂ ਦਾਣਾ ਵੱਧ ਪੈ ਜਾਂਦਾ ਜਾਂ ਜਿਵੇਂ ਨਿੱਕਾ ਬੱਚਾ ਦੁੱਧ ਚੁੰਘ ਲਿਆ, ਨਾਲ ਖੁਰਾਕ ਪਾਣੀ ਖਵਾਤਾ, ਉਦੋਂ ਸਮੱਸਿਆ ਆਉਂਦੀ ਹੈ।
ਹਾਂਜੀ। ਹਾਂਜੀ।
ਇਹ ਥੋੜ੍ਹਾ ਜਿਹਾ ਇਹਨੂੰ ਬਸ ਰੂਟੀਨ ਦੇ ਵਿੱਚ ਨਰਮ ਹੀ ਪਾਉਣਾ ਚਾਹੀਦਾ। ਜਿਵੇਂ ਮੈਂ ਹੁਣ ਤੁਹਾਨੂੰ ਅੱਗੇ ਵੀ ਦੱਸਦਾ ਹੁੰਦਾ ਵੀ ਆਪਾਂ ਫਾਈਬਰ 'ਤੇ ਜ਼ਿਆਦਾ ਰੱਖਦੇ ਹਾਂ ਨਾ ਧਿਆਨ, ਵੀ ਜਿਵੇਂ ਹਾਂ ਚੌਕਰ ਛਿਲਕਿਆਂ ਦੀ ਰੱਖਦੇ ਹਾਂ ਆਪਾਂ ਇਹਨਾਂ ਨੂੰ, ਵੀ ਮੋਟਾ ਦਾਣਾ ਜ਼ਿਆਦਾ ਨਹੀਂ ਪਾਉਂਦੇ ਗੇ।
ਠੀਕ ਹੈ ਜੀ। ਗਰਮੀ 'ਚ। ਹੂੰ। ਠੀਕ ਹੈ ਜੀ।
ਹਾਂ, ਫਾਈਬਰ ਦੇ ਨਾਲ ਨਾ ਤਾਂ ਬੰਨ ਦੀ ਸਮੱਸਿਆ ਆਉਣ ਦੀ ਹੈਗੀ ਤੇ ਨਾ ਹੀ ਉਹਦੀ ਆ ਗਰਮੀ ਲੱਗਣ ਦੀ ਕੋਈ ਜ਼ਿਆਦਾ।
ਹਾਂਜੀ।
ਤੇ ਤਾਂ ਕਰਕੇ ਬਸ ਇੱਕ ਪਾਣੀ ਵੱਧ ਤੋਂ ਵੱਧ ਪਿਆਓ ਇਹਨਾਂ ਨੂੰ। ਜਦੋਂ ਆਪਾਂ ਜਿਹੜੇ ਬੰਦੇ ਜਿਨ੍ਹਾਂ ਨੂੰ ਸਮੱਸਿਆ ਆਉਂਦੀ, ਉਹ ਕਿੱਲੇ ਦੇ ਬੰਨਿਆਂ ਨੂੰ ਆਉਂਦੀ ਹੈ।
ਠੀਕ ਆ। ਹੂੰ।
ਜਿਹੜੇ ਕਿੱਲੇ ਦੇ ਬੰਨੇ ਆ ਨਾ ਤੇ ਪਾਣੀ ਘੱਟ ਮਿਲਦਾ, ਆਪਾਂ ਘੋਲ ਕਰ ਜਾਂਦੇ ਹਾਂ, ਉਦੋਂ ਗਰਮੀ ਲੱਗਦੀ ਇਹਨਾਂ ਨੂੰ, ਉਹ ਉਦੋਂ ਸਮੱਸਿਆ ਆ ਜਾਂਦੀ ਹੈ।
ਡੀਹਾਈਡਰੇਸ਼ਨ ਹੋ ਜਾਂਦੀ ਹੈ।
ਹਾਂ, ਜਿਹੜੇ ਹੁਣ ਜਿਵੇਂ ਸਾਡੇ ਆ ਇਹ, ਅਸੀਂ ਤਾਂ ਪਾਣੀ 3 ਟਾਈਮ ਧਰਦੇ ਆ ਹੁਣ ਇਹਨਾਂ ਨੂੰ, ਆਪਣੇ ਬੰਨ ਦੀ ਨਹੀਂ ਪਿਸ਼ਾਬ ਦੇ
ਤੇ ਠੀਕ ਹੈ ਬਾਈ। ਪਾਣੀ 'ਚ ਫਿਰ ਕੁਛ ਬਈ ਪਾਉਣੇ ਵੀ ਹੋ ਕਿ ਨਾਰਮਲ ਜਿਹੜਾ ਫੋਕਾ ਪਾਣੀ ਹੁੰਦਾ ਸਿੰਪਲ ਉਹੀ?
ਬਈ ਉਹ ਹੈਗਾ, ਕਿਤੇ ਗੁੜ ਪਾ ਵੀ ਦਿੰਨੇ ਆ ਖੋਰ ਕੇ, ਗੁੜ ਵਾਲਾ ਪਾਣੀ ਵੀ ਪਿਆ ਦਿੰਨੇ ਆ, ਕਿਤੇ ਮਿੱਠੇ ਸੋਡੇ ਵਾਲਾ ਵੀ ਪਿਆ ਦਿੰਨੇ ਆ, ਤੇ ਨੂਨ ਵਾਲਾ ਪਾਣੀ, ਨੂਨ ਤਾਂ ਵੈਸੇ ਹੀ ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਹਾਂ ਵੀ ਡਲਾ ਰੱਖਿਆ ਹੀ ਹੁੰਦਾ ਵਿੱਚ,
ਅੱਛਾ। ਹੂੰ। ਠੀਕ ਹੈ ਜੀ।
ਤੇ ਸਿੰਪਲ ਪਾਣੀ ਵੀ ਪਿਆ ਦਿੰਨੇ ਆ।
ਇੱਧਰ ਬਾਈ ਆਹ ਦੇਖੋ ਜੀ, ਜਿਵੇਂ ਕਹਿੰਦੇ ਵੀ ਬਰਬਰੀ ਦਾ ਕੀ ਸੁੱਖ ਆ ਘਰੇ ਰੱਖਣ ਦਾ, ਹਨਾ।
ਥੋੜੇ ਜਿਹੇ ਥਾਂ 'ਚ ਕਿੰਨੀਆਂ ਬੱਕਰੀਆਂ ਖੜੀਆਂ ਬਰਬਰੀ, ਤੇ ਇੱਥੇ ਹੀ ਵਧੀਆ ਖਾ ਪੀ ਲੈਂਦੀਆਂ ਇਹ। ਤੇ ਜਿਵੇਂ ਤੁਸੀਂ ਪਹਿਲਾਂ ਦੇਖਿਆ ਵੀਡੀਓ ਦੇ ਵਿੱਚ, ਜਿਹੜੀਆਂ ਬੀਟਲ ਹੈਗੀਆਂ ਉਹ ਥੋੜਾ ਜ਼ਿਆਦਾ ਵੱਡਾ ਕੋਈ ਕਰਦੀਆਂ ਨਾ ਬਾਈ।
ਹਾਂ, ਬੀਟਲ ਨੂੰ ਜਗ੍ਹਾ ਵੱਧ ਚਾਹੀਦੀ ਆ, ਇਹ ਥੋੜੀ ਜਗ੍ਹਾ 'ਚ ਰਹਿ ਜਾਂਦੀਆਂ।
ਇਹਦਾ ਫਰਕ ਆ ਹਨਾ। ਠੀਕ ਹੈ ਜੀ।
ਹਾਂਜੀ।
ਇਹਨਾਂ ਨੂੰ ਵੀ ਫਿਰ ਬਾਈ ਛੱਡਦੇ ਹੁੰਦੇ ਹੋ ਬਾਹਰ ਕਿ ਘਰੇ?
ਨਹੀਂ, ਇਹ ਨਹੀਂ ਛੱਡੀ ਦੀਆਂ ਬਈ, ਉਹ ਵੀ ਤੇਰੇ ਸਾਹਮਣੇ ਹੀ ਅੱਜ ਕਿਵੇਂ ਬੁਰਾ ਹਾਲ ਕਰਾਤਾ ਆਪਣਾ ਇੱਕ ਮਿੰਟ 'ਚ ਹੀ।
ਹਾਂਜੀ ਹਾਂਜੀ, ਠੀਕ ਹੈ ਜੀ।
ਛੱਡੀਆਂ ਨਹੀਂ ਜਾਂਦੀਆਂ ਹੈਗੀਆਂ।
ਤੇ ਬਾਈ ਹੁਣ ਜਿਵੇਂ ਬਰਬਰੀ ਦਾ ਕਰੇਜ ਬਹੁਤ ਹੋਇਆ ਲੋਕਾਂ ਨੂੰ ਹਨਾ, ਸਭ ਤੋਂ ਜ਼ਿਆਦਾ ਹਨਾ, ਬਰਬਰੀ ਦਾ ਮੰਦਾ ਨਹੀਂ ਹਨਾ?
ਬਰਬਰੀ ਦਾ ਸਭ ਤੋਂ ਜ਼ਿਆਦਾ ਬਈ। ਬਰਬਰੀ ਦਾ ਕੋਈ ਮੰਦਾ ਨਹੀਂਗਾ।
ਇਹ ਕਿਵੇਂ ਤੁਸੀਂ ਮੰਨਦੇ ਹੋ ਜਿਹੜਾ ਇੰਨਾ ਲੋਕ, ਹਰ ਬੰਦਾ ਜਿਹੜਾ ਨਵਾਂ ਆਉਂਦਾ ਵੀ ਕਹਿੰਦਾ ਵੀ ਬਰਬਰੀ ਰੱਖਣੀ ਆ, ਵੀ ਕੀ ਕਾਰਨ ਹੈਗਾ ਇਹਦਾ?
ਬਰਬਰੀ ਬਈ ਜਿਵੇਂ ਹੁਣ ਆਹ ਬੱਚਾ ਫਿਰਦਾ, ਇਹਦਾ ਨਾਂ ਅਸੀਂ ਰੂਬੀ ਰੱਖਿਆ ਹੋਇਆ।
ਹੂੰ, ਹਾਂਜੀ।
ਤੇ ਇਹਨੂੰ ਜਦੋਂ ਅਸੀਂ ਬੁਲਾਉਣੇ ਆ, ਰੂਬੀ ਆ ਜਾ ਉਰੇ, ਇਹਨੇ ਬੁੱਕਲ ਜਾ ਕੇ ਬਹਿ ਜਾਣਾ।
ਠੀਕ ਹੈ ਜੀ।
ਤੇ ਵੀ ਪਿਆਰ ਹੀ ਇੰਨਾ ਇਹਨਾਂ ਦਾ ਵੀ ਤਾਂ ਕਰਕੇ ਥੋੜਾ ਜਿਹਾ ਜ਼ਿਆਦੇ ਆ ਕਰੇਜ, ਸੋਹਣੇ ਵਾਲੇ ਲੱਗਦੇ ਆ ਘਰੇ।
ਸੋਹਣੇ ਲੱਗਦੇ ਆ ਹਨਾ ਘਰੇ।
ਹਰ ਇੱਕ ਬੰਦਾ ਕਹਿੰਦਾ ਬਈ ਯਾਰ ਬੱਚੇ ਸਾਡੇ ਬਾਹਲਾ ਕਰੀ ਜਾਂਦੇ ਆ, ਵੀ ਬੱਚਿਆਂ ਨੂੰ ਲੈ ਕੇ ਦੇਣਾ, ਤਾਂ ਕਰਕੇ ਇਹਦਾ ਕਰੇਜ ਵੱਧ ਗਿਆ।
ਠੀਕ ਹੈ ਜੀ। ਹੂੰ। ਤੇ ਇਹ ਬਣ ਕਿੰਨੇ ਚਿਰ ਦੀ ਜਾਂਦੀ ਹੈ, ਜਿਵੇਂ ਪੱਠ ਬਈ ਗੱਭਣ ਕਿੰਨੇ ਟਾਈਮ ਦੀ ਹੋ ਜਾਂਦੀ ਹੈ?
ਬਈ ਜਦੋਂ 5-6 ਮਹੀਨਿਆਂ ਦੀ ਚੰਗੀ ਗਰੋਥ ਕਰ ਗਈ, ਬਣ ਜਾਂਦੀ ਆ ਇਹ, ਸਾਲ ਦੇ ਵਿੱਚ ਵਿੱਚ ਸੂ ਪੈਂਦੀ ਆ।
ਠੀਕ ਹੈ ਜੀ। ਤੇ ਅੱਜ ਕੱਲ ਜਿਵੇਂ ਹੁਣ ਪੱਠਾਂ ਦੀ ਬੜੀ ਮੰਗ ਆ ਹਨਾ, ਹਰ ਬੰਦਾ ਘੋਨੀ ਪੱਠ ਮੰਗਦਾ ਹੈਗਾ।
ਹਾਂ, ਬੱਕਰੀ ਨਾਲੋਂ, ਵੱਡੀ ਬੱਕਰੀ ਨਾਲੋਂ ਪੱਠਾਂ ਦੀ ਮੰਗ ਬਾਹਲੀ ਆ। ਉਹ ਵੀ ਘੋਨੀ ਦੀ, ਅਗਲਾ ਦਾ ਚਿੱਟੀ ਅੱਖ ਬਈ, ਚਿੱਟੀ ਖੜੇ ਕੰਨਾਂ ਵਾਲੀ, ਉਹਦੀ ਡਿਮਾਂਡ ਬਾਹਲੀ ਕਰਦੇ ਆ, ਉਹ ਮਿਲਦੀ ਨੀ ਗੀ।
ਹੂੰ। ਹਾਂ, ਉਹ ਮਿਲਦੀ ਨਹੀਂ ਹਨਾ। ਤੇ ਜੇ ਕਿਸੇ ਭਰਾ ਨੇ ਮੰਨ ਲਓ ਨਵਾਂ ਕੰਮ ਸ਼ੁਰੂ ਕਰਨਾ, ਹੁਣ ਵੀ ਬਹੁਤ ਨਵੇਂ ਬੰਦੇ ਆਈ ਜਾਂਦੇ ਆ, ਵੀ 2-4 ਜਾਨਵਰਾਂ ਤੋਂ ਸ਼ੁਰੂ ਕਰਨਾ ਹਨਾ, ਵੀ ਉਹਨੂੰ ਪੱਠਾਂ ਲੈਣ 'ਚ ਫਾਇਦਾ ਬਈ ਕਿ ਬੱਕਰੀ ਲਵੇ ਖਾਲੀ ਜਾਂ ਗੱਭਣ, ਕਿਹੜੇ ਢੰਗ ਨਾਲ ਕੰਮ ਸ਼ੁਰੂ ਕਰਨਾ ਚਾਹੀਦਾ?
ਹਾਂਜੀ। ਜੇ ਤਾਂ ਬਈ ਮੰਨ ਲਓ ਕਿਸੇ ਦੇ ਘਰੋਂ ਲੈਣੀ ਆ ਬੱਕਰੀ, ਤਸੱਲੀ ਹੈਗੀ ਆ ਵੀ ਘਰੇ ਉਹਨਾਂ ਨੂੰ ਪਤਾ ਵੀ ਬੱਕਰੇ ਤੋਂ ਬਰਬਰੀ ਤੋਂ ਹੀ ਕ੍ਰਾਸ ਹੋਈ ਆ, ਫਿਰ ਤਾਂ ਬੱਕਰੀ ਲੈ ਲਓ ਗੱਭਣ, ਨਹੀਂ ਫਿਰ ਖਾਲੀ ਬੱਕਰੀ ਲਓ, ਉਹ ਤਸੱਲੀ ਵਾਲੇ ਥਾਂ ਵੀ ਕਿਤੇ ਫਰਾਕਲ ਨਾ ਹੋਵੇ ਬੱਕਰੀ।
ਹੂੰ। ਹਾਂਜੀ ਹਾਂਜੀ। ਠੀਕ ਹੈ ਜੀ।
ਕਿਉਂਕਿ ਮੰਡੀਆਂ ਤੇ ਬਹੁਤ ਕੁਛ ਆ ਜਾਂਦਾ ਅੱਜ ਕੱਲ੍ਹ, ਦੇਸੀ ਬੱਕਰਿਆਂ ਤੋਂ ਕ੍ਰਾਸ ਹੋਈਆਂ ਬਰਬਰੀਆਂ ਚੰਗੀਆਂ ਤੋਂ ਚੰਗੀਆਂ, ਅਗਲਾ ਲੈ ਲੈਂਦਾ 20-20, 25-25 ਹਜ਼ਾਰ ਰੁਪਈਆ ਵੀ ਲਾ ਲੈਂਦਾ, ਤੇ ਮਗਰੋਂ ਬੱਚੇ ਦੇਸੀ ਹੋ ਜਾਂਦੇ ਆ, ਉਹ ਸਮਾਂ ਸਾਰੇ ਪੈਸੇ ਲਾਏ ਖੂਹ 'ਚ ਜਾਂਦੇ ਆ, ਸੂਆ ਖਰਾਬ ਹੋ ਜਾਂਦਾ ਇੱਕ।
ਹੂੰ। ਹਾਂਜੀ। ਹੂੰ। ਬਿਲਕੁਲ ਜੀ। ਹੂੰ।
ਇਹਦਾ ਉੱਥੋਂ ਤਸੱਲੀ ਤੋਂ ਲਓ ਵੀ ਜਿਹਦੇ ਘਰੇ ਬੱਕਰਾ ਵੀ ਹੈਗਾ ਬਰਬਰੀ ਤੇ ਬੱਕਰੀ ਜਾਂ ਸੂਈ ਵੀ ਬੱਚਿਆਂ ਵਾਲੀ, ਦੋ ਬੱਚਿਆਂ ਵਾਲੀ ਵਧੀਆ ਲਓ।
ਜਾਂ ਫਿਰ ਸੂਈ ਹੋਈ ਵਧੀਆ ਹਨਾ। ਹੂੰ। ਹੁਣ ਬਈ ਜਿਵੇਂ ਤੇਜ਼ੀ ਆ ਪੂਰੀ, ਰੇਟ ਦੀ ਗੱਲ ਕਰੀਏ, ਜਿਹੜੀ ਆਮ ਨਾਰਮਲ ਕੁਆਲਿਟੀ ਦੀ ਬੱਕਰੀ ਆ ਬਰਬਰੀ, ਸੂਈ ਹੋਈ ਜਾਂ ਗੱਭਣ, ਉਹ ਕਿੰਨੇ ਕੁ ਦੀ ਮਿਲ ਜਾਂਦੀ ਆ?
ਹਾਂਜੀ। ਸੂਈ ਬੱਕਰੀ ਬਈ ਮੰਨ ਲਓ ਤੁਸੀਂ 12,000 ਤੋਂ ਲੈ ਕੇ ਤੇ 20,000 ਦੇ ਵਿੱਚ ਮਿਲ ਜਾਂਦੀ ਹੈ।
ਵਧੀਆ ਕੁਆਲਿਟੀ ਦੀ।
ਵਧੀਆ। ਜਿਹੜੀ 12,000 ਵਾਲੀ ਉਹ ਥੋੜ੍ਹਾ ਰੰਗ ਉਹਦਾ ਹੋਰ ਢੰਗ ਦਾ ਹੋਊਗਾ, ਵੀ ਥੋੜ੍ਹੇ 19 ਕੀ ਕੰਨ ਪੋਲੇ ਪੈਂਦੇ ਹੋਣਗੇ, ਵੀ ਕੁਆਲਿਟੀ ਉਹਦੀ ਵੀ ਹੋਊਗੀ, ਐ ਨਹੀਂ ਗੱਲ।
ਠੀਕ ਹੈ ਜੀ। ਹੂੰ। ਹਾਂਜੀ।
ਪਰ ਜਿਹੜੀ ਆਪਾਂ 20,000 ਵਾਲੀ ਆਣੇ ਫਿਰ ਉਹ ਜਿਵੇਂ ਉਹ ਖੜੀ ਆ, ਉਹੋ ਜਿਹੀਆਂ ਮਿਲਣਗੀਆਂ ਟੌਪ ਦੀਆਂ ਵਧੀਆ।
ਠੀਕ ਹੈ ਜੀ। ਹੂੰ, ਜਿਵੇਂ ਆਹ ਬੱਕਰੀ ਦੇਖੋ ਬਈ, ਕੁਆਲਿਟੀ ਦੇਖੋ ਇਹਦੀ ਹਨਾ।
ਹਾਂ,
ਕਿੰਨਵੇਂ ਸੂਏ ਆ ਬਈ ਇਹ?
ਇਹ ਪੰਜਵੇਂ ਸੂਏ ਸੂਊਗੀ ਬਈ, ਹੈ ਨਵੀਂ, 8 ਦੰਦ ਹੋਣੀ ਹੋਈ ਆ ਇਹ।
ਅੱਛਾ, ਘਰ ਦੀ ਪਾਠੀ ਆ ਇਹ?
ਘਰ ਦੀਆਂ ਪੱਠਾਂ ਸਾਰੀਆਂ ਆ ਇਹਦੀ ਹੈ।
ਕਿਹੜੀ ਬੱਕਰੀ ਦੀ ਆ ਇਹ? ਅੱਛਾ, ਆਹ ਦੇਖੋ ਬਈ, ਇਹ ਬੱਕਰੀ ਬਾਈ ਦੇ ਘਰ ਦਾ ਮੁੱਢ ਆ ਜਿਵੇਂ ਬਰਬਰੀ।
ਐਸ ਬੱਕਰੇ ਆ ਮੋਢਾ ਇਹ ਮੇਰੇ ਹਿਸਾਬ ਚ ਹੁਣ 8ਵੇਂ ਸੂਏ ਸੂਗੀ, ਇਹ ਕ੍ਰਾਸ ਹੋ ਗਈ, ਥੋੜੇ ਦਿਨ ਹੀ ਹੋਏ ਇਹਨੂੰ।
ਅੱਛਾ ਜੀ।
ਅੱਜ 10 ਦਿਨ ਹੋ ਗਏ ਕ੍ਰਾਸ ਹੋਈ ਨੂੰ।
ਆ ਇਹਦੀ ਚਿੱਟੀ ਦੀ ਮਾਂ ਇਹ ਹੈ।
ਚਿੱਟੀ ਦੀ ਮਾਂ
ਠੀਕ ਹੈ ਜੀ।
ਤੇ ਇਹਦੀ ਵੀ ਮਾਂ ਇਹ।
ਅੱਛਾ, ਆਹ ਲਾਲ।
ਲਾਲ, ਇਹਦੀ ਵੀ ਮਾਂ ਇਹ।
ਅੱਛਾ।
ਤੇ ਇੱਕ ਹੋਰ ਫਿਰਦੀ ਆ ਰੂਬੀ ਸਾਡੀ ਜਿਹੜੀ।
ਹਾਂ, ਛੋਟੀ ਹਾਂ।
ਰੂਬੀ ਆ ਜਾ ਉਰੇ, ਰੂਬੀ ਉਰੇ ਆ। ਇਹਦੀ ਵੀ ਮਾਂ ਇਹ ਹੋਣ ਵਾਲੇ ਸੂਏ ਦੀ ਆ।
ਇਹ ਪੱਠਾਂ ਦੇ ਦਿੰਦੀ ਆ ਇਹ ਸੂਏ।
ਪੱਠਾਂ, ਹਾਂ। ਬੱਕਰੇ ਵੀ ਦਿੱਤੇ ਆ, ਬੱਕਰੇ ਜਾਣੀ ਉਹ ਪਹਿਲਾਂ ਦਿੱਤੇ ਸੀਗੇ, ਹੁਣ ਸਾਰੀਆਂ ਪੱਠਾਂ ਹੀ ਦੇਈ ਜਾਂਦੀ ਆ ਇਹ।
ਠੀਕ ਆ। ਹਾਂਜੀ। ਅੱਛਾ।
ਹਾਂ, ਵਿੱਚ ਘੋਨੇ ਵੀ ਆਉਂਦੇ ਜਾਨਵਰ, ਜਿਵੇਂ ਉਹ ਘੋਨੀ ਖੜੀ ਹੈ ਪਹਿਲੇ ਸੂਏ ਦੀ ਆ ਉਹ।
ਹਾਂਜੀ।
ਆਹ ਸਿੰਗਾਂ ਵਾਲੀ ਆ, ਇਹਦੇ ਨਾਲ ਦੀ ਸੀ, ਉਹ ਮਰ ਗਈ, ਉਹ ਘੋਨੀ ਸੀ।
ਹੂੰ। ਠੀਕ ਹੈ ਬਈ। ਆਹ ਦੇਖੋ ਜੀ, ਜਿਹੜੀ ਪਹਿਲੀ ਬੱਕਰੀ ਆ ਹਨਾ ਬਰਬਰੀ ਬਾਈ ਦੇ ਘਰ ਦੀ, ਆਹ ਦੇਖੋ ਛੋਟੇ ਫਰੇਮ ਦੀ ਆ, ਛੋਟੇ ਹਾਈਟ ਦੀ ਆ ਹਨਾ।
ਹਾਂ, ਛੋਟੇ ਫਰੇਮ ਦੀ ਆ ਤੇ ਦੂਜੀਆਂ ਸਾਰੀਆਂ ਇਹ ਤੋਂ ਉੱਚੀਆਂ।
ਤੇ ਸਾਰੇ ਰੰਗ ਭਾਗ ਇਹਦੇ ਲਾਏ ਆ, ਦੇਖ ਲਓ ਤੁਸੀਂ।
ਆਹ ਜਿਹੜੀਆਂ ਆਹ ਦੋਵੇਂ ਪੱਠਾਂ ਇਹਦੀਆਂ ਦੋਹਤੀਆਂ।
ਠੀਕ ਹੈ ਜੀ।
ਹਾਂ, ਤੇ ਆਹ ਵੀ ਇਹਦੀ ਦੋਹਤੀ ਆ ਲਾਲ ਦੀ।
ਠੀਕ ਹੈ। ਇਹ ਆ ਬੱਕਰੀ
ਗਾਂ ਫੇਰ ਉਹਦੀ ਆ ਪੜਦੋਤੀ ਹੋ ਗਈ।
ਆਹ ਪੱਠ ਇਹ ਬੱਕਰੀ ਦੀ ਆ।
ਹਾਂ, ਇਹ ਵੀ ਨਾਨੀ ਬਣੀ ਵੀ ਆ ਇਹਦੀ, ਉਹ ਖੜੀ ਦੋਹਤੀ।
ਦੇਖੋ ਜੀ। ਅੱਛਾ, ਇਹਨੂੰ ਕਹਿੰਦੇ ਵੀ ਹੋਮ ਬਰੀਡ ਆ ਇਹ।
ਗਾਂ ਦੀਆਂ ਸਾਰੀ ਹੋਮ ਬਰੀਡ ਆਪਣੇ ਕੋਲੇ।
ਠੀਕ ਆ ਬਾਈ। ਬਾਈ ਜਿਵੇਂ ਤੁਸੀਂ ਆ ਘਰੇ ਹੀ ਰੱਖੀ ਬੈਠੇ ਹੋ ਹਨਾ, ਜਿਵੇਂ ਫਰਸ਼ ਤੇ ਬੱਕਰੀਆਂ ਬੰਨੀਆਂ, ਮੀਂਗਣਾ ਵੀ ਕਰਦੀਆਂ, ਪਿਸ਼ਾਬ ਵੀ ਕਰਦੀਆਂ, ਤੇ ਐ ਸਲਾਹਾਂ ਦੇਣ ਵਾਲੇ ਆਉਂਦੇ ਆ ਕੋਈ ਰਿਸ਼ਤੇਦਾਰ ਜਾਂ ਨਹੀਂ ਕਹਿੰਦੇ ਵੀ ਐ ਪਾਸੇ ਬੰਨ ਇਹਨਾਂ ਨੂੰ?
ਹਾਂ ਹਾਂਜੀ, ਹਾਂ, ਤੁਹਾਡੇ ਸਾਹਮਣੇ ਹੀ ਆ। ਨਹੀਂ ਆਉਂਦੇ। ਹਾਂ, ਕੋਈ ਨਹੀਂ ਆਉਂਦਾ ਨਾ, ਕੋਈ ਵੀ ਨਹੀਂ ਕਹਿੰਦਾ ਬਈ। ਤਾਂ ਹੀ ਤਾਂ ਰੱਖੀ ਬੈਠੇ ਆ ਆਪਾਂ, ਸਾਰੇ ਆਪਣੇ ਸਹਿਯੋਗ ਹੀ ਹੈ ਨਾਲ ਸਭ ਦਾ ਹੀ।
ਟਾਈਮ ਕਾਫੀ ਹੋ ਗਿਆ। ਠੀਕ ਆ ਬਾਈ। ਕਈ
ਸਾਰੇ ਹੱਸ ਕੇ ਹੀ ਆਉਂਦੇ ਆ ਤੇ ਹੱਸ ਕੇ ਹੀ ਜਾਂਦੇ ਆ। ਸਮਾਂ ਵੇਖ ਕੇ ਇੱਥੇ ਫੋਟੋਆਂ ਖਿੱਚ ਕੇ ਲੈ ਜਾਂਦੇ ਬੱਚਿਆਂ ਨਾਲ।
ਠੀਕ ਹੈ ਜੀ।
ਕੋਈ ਨਹੀਂ ਆਉਂਦਾ ਆਪਾਂ ਨੂੰ ਕਦੇ, ਅੱਜ ਤੀਕ ਹੀ ਨਹੀਂ ਆਖਿਆ ਕਿਸੇ ਨੇ ਵੀ।
ਆਹ ਦੇਖੋ ਬਈ, ਇਹ ਆ ਬਰਬਰੀ ਨਸਲ ਜਿਹੜੀ ਅੱਜ ਕੱਲ੍ਹ ਬਹੁਤ ਮੰਗ ਆ ਹਨਾ ਇਹ ਨਸਲ ਦੀ, ਤੇ ਵਾਧਾ ਵੀ ਬਹੁਤ ਛੇਤੀ ਹੁੰਦਾ ਜਿਵੇਂ ਬਾਈ ਨੇ ਦਿਖਾਇਆ।
ਉਹ ਹੁਣ ਉਹ ਮੱਝ ਤੇ ਫਿਰਦੀ ਆ ਉੱਥੇ, ਖੁਰਕ ਮੱਝਾਂ ਦੇ ਹੋਈ ਜਾਂਦੀ ਮੌਜ ਨਾਲ, ਵਧੀਆ ਉੱਥੇ ਖੇਡੀ ਜਾਂਦੇ ਆ।
ਆਹ ਦੇਖੋ। ਬੱਕਰੇ ਫਿਰ ਬਈ ਵੇਚ ਦਿੰਦੇ ਹੋ, ਪੱਠਾ ਰੱਖ ਲੈਂਦੇ ਹੋ ਤੁਸੀਂ?
ਪੱਠਾਂ ਰੱਖ ਲੈਂਦੇ ਆ ਬਈ, ਬੱਕਰੇ ਵੇਚ ਦਿੰਨੇ ਆ। ਬੱਕਰਾ ਹੁਣ ਹੀ ਵੇਚਿਆ ਇੱਕ ਤਾਂ, ਤੇ ਇੱਕ ਪਹਿਲਾਂ ਵੇਚਤਾ ਸੀਗਾ।
ਠੀਕ ਹੈ ਜੀ।
ਬੱਕਰੇ ਨਹੀਂ ਰੱਖਦੇ
ਇਹਨਾਂ 'ਚ ਹੈਗਾ ਕੋਈ ਜਾਨਵਰ ਵਿਕਾਊ ਤੁਹਾਡੇ ਕੋਲ ਹੁਣ?
ਨਹੀਂ, ਇਹਨਾਂ 'ਚ ਕੋਈ ਨਹੀਂ ਗਾ ਨਾ, ਇਹ ਰੱਖੀਆਂ ਸਾਰੀਆਂ।
ਇਹਨਾਂ 'ਚ ਕੋਈ ਨਹੀਂ, ਇਹ ਰੱਖੀਆਂ ਹੋਈਆਂ ਸਾਰੀਆਂ ਪੱਠਾਂ ਬੱਕਰੀਆਂ। ਬੱਕਰੀਆਂ ਗੱਭਣ ਆ ਸਾਰੀਆਂ ਜੀ?
ਸਾਰੀਆਂ A to Z ਗੱਭਣ।
ਠੀਕ ਹੈ ਬਾਈ।
ਆਹ ਤਾਂ 3-3 ਮਹੀਨਿਆਂ ਤੋਂ ਉੱਪਰ ਹੋ ਗਈਆਂ, ਆਹ 10-10 ਦਿਨਾਂ ਦੀਆਂ ਕ੍ਰਾਸ ਆ, ਉਹ ਵੀ 3 ਮਹੀਨਿਆਂ ਦੀ ਆ।
ਹਾਂਜੀ।
ਤੇ ਬਾਕੀ ਪੱਠਾਂ ਛੋਟੀਆਂ 4-4 5-5 ਮਹੀਨਿਆਂ ਦੀਆਂ ਹੀ ਆ, ਕੋਈ 2-2 ਮਹੀਨਿਆਂ ਦੀ ਆ।
ਠੀਕ ਹੈ ਜੀ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਜੀ, ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ ਨਾ।
ਧੰਨਵਾਦ ਬਾਈ।
ਤੇ ਬਾਈ ਦਾ ਚੈਨਲ ਵੀ ਹੈਗਾ ਬਾਈ ਮੇਰੇ ਪਿੰਡ ਮੇਰੇ ਖੇਤ, ਫੇਸਬੁੱਕ ਤੇ, YouTube ਤੇ, ਤੇ ਇੰਸਟਾ ਵਾਲਾ ਅਕਾਊਂਟ ਬਾਈ ਕੀ ਨਾਮ ਤੇ ਆਪਣਾ?
ਉਹ ਵੀ ਮੇਰੇ ਪਿੰਡ ਮੇਰੇ।
ਮੇਰੇ ਪਿੰਡ ਮੇਰੇ ਖੇਤ। ਇੰਸਟਾ ਤੇ ਬਾਈ ਆਪਦੇ ਜਾਨਵਰਾਂ ਦੀਆਂ ਰੀਲਾਂ ਰੂਲਾਂ ਪਾਉਂਦੇ ਰਹਿੰਦੇ ਆ, ਤੇ ਸਾਰੇ ਭਰਾ ਜੁੜਿਓ ਹਨਾ, ਦੇਖਿਓ।
ਜਿਵੇਂ ਆਪਣੇ ਮਨਾਂ ਦੇ ਵਿੱਚ ਇਹ ਸੋਚ ਹੁੰਦੀ ਆ ਵੀ ਬੱਕਰੀਆਂ ਰੱਖਣ ਦੇ ਲਈ ਅਲੱਗ ਜਗ੍ਹਾ ਬਣਾਉਣੀ ਪਊ, ਫਾਰਮ ਬਣਾਉਣਾ ਪਊ, ਇਹੋ ਜਿਹੀ ਗੱਲ ਨਹੀਂ ਹੁੰਦੀ ਬਈ। ਤੁਸੀਂ ਆਪਦੇ ਘਰ ਦੇ ਵਿੱਚ ਹੀ ਇੱਕ ਸਾਈਡ ਤੇ ਜਾਂ ਪਸ਼ੂਆਂ ਵਾਲੇ ਦੇ ਵਿੱਚ ਬੱਕਰੀਆਂ ਰੱਖ ਸਕਦੇ ਹੋ।
ਇਹਨਾਂ ਨੇ ਘੱਟ ਖਰਚੇ 'ਚ ਆਪਾਂ ਨੂੰ ਫੁੱਲ ਆਮਦਨੀ ਦਿੱਤੀ ਹੈ।
ਹਾਂਜੀ
ਬੀਟਲ ਨਾਲੋਂ ਆਮਦਨੀ ਇਹਨਾਂ ਨੇ ਮੈਨੂੰ ਵੱਧ ਦਿੱਤੀ ਹੈ, ਵੱਧ ਦਿੱਤੀ ਇਹਨਾਂ ਨੇ ਤਾਂ।
ਹਾਂਜੀ, ਵੱਧ ਦਿੱਤੀ ਹੈ ਹਨਾ। ਆਹ ਤੁਸੀਂ ਦੇਖ ਲਓ, 10 ਫੁੱਟ ਥਾਂ ਹੋਊਗਾ ਜਿੱਥੇ ਖੜੀਆਂ ਤੇ ਚਾਰ ਪੰਜ ਬੱਕਰੀਆਂ ਆਰਾਮ ਨਾਲ ਖੜ ਜਾਣ।
ਹਜੇ ਤਾਂ ਸਾਨੂੰ ਨਾ ਆਹ ਥੋੜਾ ਡਾਹਣਾ ਮਾਰ ਗਿਆ, ਹਨੇਰੀ ਨਾਲ ਡਾਹਣਾ ਟੁੱਟ ਗਿਆ ਬਰਕੈਣ ਦਾ।
ਹਾਂਜੀ
ਤੇ ਇੱਥੇ ਹੁਣ ਮੈਂ ਇਰਾਦਾ ਮੇਰਾ ਵੀ ਇੱਥੇ ਥੋੜਾ ਜਿਹਾ ਮੰਜੀਆਂ ਪਾ ਕੇ ਵੀ ਛਾਂ ਕਰਨੀ ਇਹਨਾਂ ਨੂੰ, ਛਾਂ ਘੱਟ ਆ, ਜਾਲੀ ਲਾ ਦਿਆਂਗੇ।
ਹਾਂਜੀ, ਜਾਲੀ ਜੂਲੀ ਲਾ ਦਿਓਗੇ? ਠੀਕ ਹੈ। ਜਿਹਦੇ ਕੋਲੇ ਛਾਂ ਹੈਗੀ ਆ ਬਈ ਘਰੇ ਰੱਖ ਸਕਦਾ ਆਰਾਮ ਨਾਲ ਹਨਾ।
ਘਰੇ 10 ਬੱਕਰੀਆਂ ਪਾਲ ਸਕਦਾ ਥੋੜੀ ਜਗ੍ਹਾ 'ਚ।
ਹਾਂ, ਵੀ ਐ ਨੀ ਵੀ ਫਾਰਮ ਬਣਾ ਕੇ ਪਹਿਲਾਂ ਵੱਡਾ ਫੇਰ ਰੱਖਾਂਗੇ।
ਹਾਂ, ਨਾ ਨਾ ਨਾ, ਫਾਰਮ ਦੀ ਲੋੜ ਨਹੀਂ ਇਹਨਾਂ ਨੂੰ। ਵੀ ਪਿੰਜਰਾ ਜ਼ਰੂਰੀ ਹੈ, ਇੱਕ ਤਾਂ ਪਿੰਜਰਾ ਰੱਖੋ ਬੱਚਿਆਂ ਨੂੰ ਤੇ ਇਹਨਾਂ ਨੂੰ ਇੱਥੇ ਬੰਨ੍ਹ ਕੇ ਐਂ ਵਧੀਆ।
ਠੀਕ ਹੈ ਜੀ। ਹਾਂਜੀ,
ਇਹ ਤਾਂ ਬਹੁਤ ਸੌਖੀਆਂ ਪਾਲਦੀਆਂ ਬੰਨ੍ਹ ਕੇ। ਆ ਤੁਹਾਡੇ ਸਾਹਮਣੇ ਹੀ ਆ, ਕੋਈ ਲਿੱਸੀ ਨਹੀਂ ਇਹਨਾਂ ਚੋਂ ਇੱਕ ਵੀ, ਕੋਈ ਜ਼ਿਆਦਾ ਖੁਰਾਕ ਨਹੀਂ ਗੀ।
ਠੀਕ ਹੈ। ਠੀਕ ਹੈ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ ਹਨਾ।
ਠੀਕ ਆ ਜੀ, ਧੰਨਵਾਦ ਬਾਈ।
ਮਿਲਦੇ ਹਾਂ ਬਾਈ ਅਗਲੀ ਵੀਡੀਓ 'ਚ।